ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Meri Soch ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਆਪ ਸਭ ਦੇ ਘਰ ਪਰਿਵਾਰ ਤੇ ਬਣੀ ਰਹੇ ਜੀ। ਅੱਜ ਦੇ ਟਾਈਮ ਦੀ ਆਪਾਂ ਗੱਲ ਕਰਾਂਗੇ। ਅੱਜ ਦੇ ਟਾਈਮ ਦੇ ਵਿੱਚ ਤੁਹਾਨੂੰ ਹੱਸਦੇ ਚਿਹਰੇ ਬਹੁਤ ਦਿਖਣਗੇ, ਲੇਕਿਨ ਤੁਹਾਨੂੰ ਉਹਨਾਂ ਦੇ ਅੰਦਰ ਦਾ ਦੁੱਖ ਦਰਦ ਨਹੀਂ ਪਤਾ ਚੱਲੂਗਾ, ਕਿਉਂਕਿ ਅੱਜ ਦਾ ਟਾਈਮ ਇੱਦਾਂ ਦਾ ਆ ਗਿਆ, ਕੋਈ ਵੀ ਇਨਸਾਨ ਆਪਣਾ ਦੁੱਖ ਕਿਸੇ ਨਾਲ ਸ਼ੇਅਰ ਹੀ ਨਹੀਂ ਕਰਨਾ ਚਾਹੁੰਦਾ। ਕਿਉਂ? ਕਿਉਂਕਿ ਉਸਨੂੰ ਇਹ ਪਤਾ ਕਿ ਮੈਂ ਮਜ਼ਾਕ ਦਾ ਪਾਤਰ ਬਣੂੰਗਾ, ਮੇਰਾ ਮਖੌਲ ਉਡਾਇਆ ਜਾਊਗਾ, ਅਤੇ ਇਸ ਕਰਕੇ ਉਹ ਬੰਦਾ ਮਾਨਸਿਕ ਤੌਰ 'ਤੇ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦਾ। ਆਪਣੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਸ਼ਬਦ ਆ ਨਾ, ਬਲ ਛੁੱਟ ਕੇ ਉਹ ਬੰਧਨ ਪਰੇ, ਕਛੂ ਨਾ ਹੋਤ ਅਪਾਏ। ਇਨਸਾਨ ਬਿਲਕੁਲ ਢੇਰੀ ਢਾਹ ਜਾਂਦਾ ਕਿ ਤਾਕਤ ਚਲੀ ਜਾਂਦੀ ਆ ਕਿ ਹੁਣ ਤਾਂ ਕੋਈ ਉਪਾਅ ਹੋ ਹੀ ਨਹੀਂ ਸਕਦਾ, ਜਿਹੜੇ ਦੁੱਖਾਂ ਨਾਲ ਵਿੱਚ ਮੈਂ ਘਿਰ ਗਿਆ ਇਹਨਾਂ ਵਿੱਚੋਂ ਨਿਕਲ ਨਹੀਂ ਸਕਦਾ। ਲੇਕਿਨ ਨਹੀਂ, ਜਦੋਂ ਤੁਸੀਂ ਗੁਰੂ ਮਹਾਰਾਜ ਦੇ ਲੜ ਲੱਗਦੇ ਹੋ, ਬਾਣੀ ਸੰਗ ਲੜ ਤੁਸੀਂ ਆਪਣੀ ਜ਼ਿੰਦਗੀ ਬਤੀਤ ਕਰਦੇ ਹੋ, ਤਾਂ ਮਹਾਰਾਜ ਜੀ ਤੁਹਾਨੂੰ ਬਹੁਤ ਤਰ੍ਹਾਂ ਦੇ ਉਪਾਅ ਦੱਸਦੇ ਆ। ਕਿਹੜੇ ਉਪਾਅ? ਤੁਸੀਂ ਗੁਰੂ ਮਹਾਰਾਜ ਜੀ ਅੱਗੇ ਅਰਦਾਸ ਕਰੋ, ਬੇਨਤੀ ਕਰੋ, ਤੁਹਾਡੀ ਜ਼ਿੰਦਗੀ ਦੇ ਵਿੱਚ ਕਦੀ ਤੁਹਾਨੂੰ ਲੱਗੂਗਾ ਹੀ ਨਹੀਂ ਕਿ ਮੇਰੀ ਜ਼ਿੰਦਗੀ ਵਿੱਚ ਇੱਦਾਂ ਦਾ ਦੁੱਖ ਆ ਗਿਆ ਕਿ ਜਿਹਦਾ ਕੋਈ ਹੱਲ ਹੀ ਨਾ ਹੋ ਸਕੇ। ਉਸ ਵਕਤ ਪਰਮਾਤਮਾ ਆ ਕੇ, ਜਦੋਂ ਅਸੀਂ ਗੁਰੂ ਮਹਾਰਾਜ ਜੀ ਨੂੰ ਸਮਰਪਿਤ ਹੋ ਜਾਂਦੇ ਹਾਂ, ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦੇ ਹਾਂ, ਤਾਂ ਉਸ ਵਕਤ ਪਰਮਾਤਮਾ ਆ ਕੇ ਸਾਡੀ ਸਹਾਇਤਾ ਕਰਦਾ। ਗੁਰੂ ਮਹਾਰਾਜ ਜੀ ਕਹਿੰਦੇ, ਨਾ ਤੂੰ ਇਹ ਨਾ ਸੋਚ, ਕਹੁ ਨਾਨਕ ਅਬ ਓਟ ਹਰ, ਗਜ ਜਿਉ ਹੋ ਸਹਾਇ। ਜਿਸ ਤਰ੍ਹਾਂ ਉਸ ਹਾਥੀ ਦੀ ਗੁਰੂ ਮਹਾਰਾਜ ਜੀ ਨੇ ਸਹਾਇਤਾ ਕੀਤੀ ਸੀ, ਇਸ ਤਰ੍ਹਾਂ ਗੁਰੂ ਮਹਾਰਾਜ ਜੀ ਆ ਕੇ ਤੇਰੀ ਵੀ ਸਹਾਇਤਾ ਕਰਨਗੇ। ਫਿਰ ਉਹ ਕਹਿੰਦੇ ਆ, ਬਲ ਹੁਆ ਬੰਧਨ ਛੁਟੇ, ਸਭ ਕੁਝ ਹੋਤ ਉਪਾਏ। ਉਹ ਕਹਿੰਦੇ ਤੇਰੀ ਤਾਕਤ ਵੀ ਵਾਪਸ ਆ ਜਾਊਗੀ, ਤੇਰੀ ਸਾਰੀਆਂ ਮੁਸੀਬਤਾਂ ਦਾ ਹੱਲ ਵੀ ਮਿਲ ਜਾਊਗਾ। ਜਦੋਂ ਤੂੰ ਉਸ ਗੁਰੂ ਮਹਾਰਾਜ ਜੀ ਅੱਗੇ ਅਰਦਾਸ ਕਰੇਂਗਾ, ਬੇਨਤੀ ਕਰੇਂਗਾ, ਬਾਣੀ ਦੇ ਦੱਸੇ ਹੋਏ ਰਾਹ ਤੇ ਚੱਲੇਗਾ, ਤੇਰੇ ਸਾਰੀਆਂ ਦੁੱਖਾਂ ਮੁਸੀਬਤਾਂ ਦਾ ਰਾਹ ਤੈਨੂੰ ਮਿਲ ਜੂਗਾ। ਇਹ ਹੋ ਹੀ ਨਹੀਂ ਸਕਦਾ, ਕਿਉਂਕਿ ਦੇਖੋ ਜੀ, ਗੁਰੂ ਸ਼ਬਦ ਦੇ ਵਿੱਚ ਇੰਨੀ ਜ਼ਿਆਦਾ ਤਾਕਤ ਆ ਕਿ ਬੰਦਾ ਸੋਚ ਵੀ ਨਹੀਂ ਸਕਦਾ ਕਿ ਪਰਮਾਤਮਾ ਉਹ ਕੁਝ ਵੀ ਕਰ ਦਿੰਦਾ ਜਿਹੜਾ ਕਿਸੇ ਇਨਸਾਨ ਨੇ ਕਦੀ ਸੋਚਿਆ ਤੱਕ ਵੀ ਨਹੀਂ ਹੁੰਦਾ। ਇਸ ਲਈ ਗੁਰੂ ਤੋਂ ਵੱਡਾ ਤਾਂ ਕੋਈ ਨਹੀਂ, ਪਰਮਾਤਮਾ ਤੋਂ ਵੱਡਾ ਕੋਈ ਨਹੀਂ। ਫਿਰ ਗੁਰੂ ਮਹਾਰਾਜ ਜੀ ਫਰਮਾਉਂਦੇ ਨੇ, ਪਰਮਾਤਮਾ ਨਾਨਕ ਸਭ ਕੀ ਤੁਮਰੇ ਹਾਥ ਮੇ, ਤੁਮ ਹੀ ਹੋਤ ਸਹਾਇ। ਹੇ ਪਰਮਾਤਮਾ, ਸਭ ਕੁਝ ਤੇਰੇ ਹੱਥ ਵਿੱਚ ਹੀ ਆ, ਤੂੰ ਹੀ ਕਰਨ ਵਾਲਾ, ਤੂੰ ਹੀ ਖਾਣ ਨੂੰ ਦਿੰਨਾ, ਤੂੰ ਹੀ ਜਨਮ ਦਿੱਤਾ, ਤਾਂ ਫਿਰ ਅਸੀਂ ਕਿੱਥੇ ਭਟਕਦੇ ਫਿਰਦੇ ਹਾਂ? ਜਦੋਂ ਅਸੀਂ ਆਪਣੀ ਮਨੋਵਿਰਤੀ ਇਸ ਤਰ੍ਹਾਂ ਦੀ ਬਣਾ ਲੈਂਦੇ ਹਾਂ ਤਾਂ ਸਾਡੇ ਸਾਰੇ ਦੁੱਖ ਦੂਰ ਹੋ ਜਾਂਦੇ ਆ। ਦੇਖੋ ਜੀ, ਕਦੀ ਵੀ ਤੁਹਾਨੂੰ ਕੋਈ ਮੁਸੀਬਤ ਆ ਜਾਏ, ਤੁਸੀਂ ਕਿਸੇ ਦੁੱਖ ਵਿੱਚ ਘਿਰ ਜਾਓ, ਤੁਹਾਨੂੰ ਲੱਗੇ ਕਿ ਵੀ ਹੁਣ ਮੇਰਾ ਕੋਈ ਹੱਲ ਨਹੀਂ, ਹੁਣ ਮੇਰੀ ਕੋਈ ਸਹਾਇਤਾ ਨਹੀਂ ਕਰ ਸਕਦਾ, ਤਾਂ ਇਹ ਸ਼ਬਦ ਚੇਤੇ ਰੱਖਿਓ, ਇਹ ਸ਼ਬਦ ਯਾਦ ਰੱਖਿਓ, ਇਸ ਸ਼ਬਦ ਦਾ ਗੁਣਗਾਨ ਕਰਿਓ, ਤਾਂ ਤੁਹਾਡੇ ਸਾਰੇ ਦੁੱਖ ਦੂਰ ਹੋ ਜਾਣਗੇ। ਕਿਉਂਕਿ ਗੁਰੂ ਮਹਾਰਾਜ ਜੀ ਨੇ ਅਗਰ ਤੁਹਾਡੇ ਲਈ ਕੋਈ ਰਾਹ ਬੰਦ ਕੀਤਾ ਤਾਂ ਉਹਨਾਂ ਨੇ ਤੁਹਾਨੂੰ ਜ਼ਰੂਰ ਕੋਈ ਨਾ ਕੋਈ ਦੂਸਰਾ ਰਸਤਾ ਦਿਖਾਇਆ ਹੁੰਦਾ। ਪਰ ਇਹ ਦੂਸਰਾ ਰਸਤਾ ਦਿਖਦਾ ਕਿਹਨੂੰ ਆ? ਜਿਹੜੇ ਗੁਰੂ ਮਹਾਰਾਜ ਜੀ ਤੇ ਵਿਸ਼ਵਾਸ ਕਰਦੇ ਆ, ਉਸ ਗੁਰੂ ਦੀ ਸ਼ਕਤੀ ਨੂੰ ਮੰਨਦੇ ਆ, ਬਾਣੀ ਸੰਗ ਲੜੇ ਹੋਏ ਆ, ਬਾਣੀ ਦੇ ਨਾਲ ਜੁੜੇ ਹੋਏ ਆ ਜੀ। ਇਸ ਲਈ ਪਰਮਾਤਮਾ ਦੇ ਦਰ ਤੋਂ ਜਿਹੜਾ ਵੀ ਕੋਈ ਅਰਦਾਸ ਕਰਦਾ, ਜਿਹੜਾ ਵੀ ਕੋਈ ਬੇਨਤੀ ਕਰਦਾ, ਤਾਂ ਉਸ ਦੀ ਅਰਦਾਸ ਜ਼ਰੂਰ ਪ੍ਰਵਾਨ ਹੁੰਦੀ ਆ। ਗੁਰੂ ਮਹਾਰਾਜ ਜੀ ਉਸ ਦੀ ਸਹਾਇਤਾ ਜ਼ਰੂਰ ਕਰਦੇ ਆ। ਉਸ ਵਾਹਿਗੁਰੂ ਤੋਂ ਵੱਡਾ ਕੋਈ ਨਹੀਂ ਗਾ ਜੀ। ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਗੁਰੂ ਮਹਾਰਾਜ ਜੀ ਦੀ ਬਾਣੀ ਦਾ ਜਾਪ ਕਰੋ, ਪਾਠ ਕਰੋ ਤੇ ਗੁਰੂ ਮਹਾਰਾਜ ਜੀ ਦੇ ਦੱਸੇ ਹੋਏ ਰਸਤਿਆਂ ਤੇ ਚੱਲੋ। ਅਗਰ ਤੁਸੀਂ ਕੋਈ ਇੱਦਾਂ ਦੇ ਦੁੱਖ ਵਿੱਚ ਘਿਰ ਗਏ ਹੋ, ਇੱਦਾਂ ਦੇ ਮੁਸੀਬਤ ਵਿੱਚ ਘਿਰ ਗਏ ਹੋ, ਤਾਂ ਗੁਰੂ ਮਹਾਰਾਜ ਜੀ ਅੱਗੇ ਅਰਦਾਸ ਕਰੋ। ਅਰਦਾਸ ਕਰਦੇ ਸਾਰ ਹੀ ਤੁਹਾਡੇ ਦਿਲ ਦੇ ਵਿੱਚ ਇੰਨੀ ਸ਼ਕਤੀ ਆ ਜਾਊਗੀ, ਤੁਹਾਡੇ ਅੰਦਰ ਇੰਨੀ ਤਾਕਤ ਆ ਜਾਊਗੀ ਕਿ ਤੁਹਾਨੂੰ ਸਾਰੇ ਦੁੱਖ ਭੁੱਲ ਜਾਣਗੇ। ਤੁਸੀਂ ਕਹੋਗੇ ਕਿ ਨਹੀਂ, ਅਸੀਂ ਇਸ ਦੁੱਖ ਦਾ ਹੱਲ ਲੱਭ ਲਿਆ ਹੈ। ਗੁਰੂ ਮਹਾਰਾਜ ਜੀ ਨੇ ਤੁਹਾਨੂੰ ਕੋਈ ਨਾ ਕੋਈ ਰਾਹ ਦਿਖਾਈ ਦੇਣਾ ਜੀ। ਇਸ ਲਈ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਤੇ ਵਿਸ਼ਵਾਸ ਰੱਖੋ, ਮਹਾਰਾਜ ਤੇ ਵਿਸ਼ਵਾਸ ਰੱਖੋ। ਉਹ ਕਦੇ ਵੀ ਆਪਣੇ ਬੱਚਿਆਂ ਨੂੰ ਗਲਤ ਰਸਤਾ ਨਹੀਂ ਦਿਖਾਉਂਦੇ। ਉਹ ਸਗੋਂ ਤੁਹਾਨੂੰ ਗਲਤ ਰਸਤਿਆਂ ਤੇ ਜਾਣ ਤੋਂ ਹਰ ਵਾਰੀ ਤੁਹਾਨੂੰ ਰੋਕਦੇ ਆ, ਲੇਕਿਨ ਰੁਕਦਾ ਉਹੀ ਆ ਜਿਹੜਾ ਗੁਰੂ ਦੇ ਲੜ ਲੱਗਿਆ ਹੋਇਆ, ਗੁਰੂ ਮਹਾਰਾਜ ਜੀ ਦੇ ਸੰਗ। ਉਸ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਤੁਸੀਂ ਯਾਦ ਕਰਦੇ ਹੋ ਤਾਂ ਉਹੀ ਇਨਸਾਨ ਆ, ਕਿਉਂਕਿ ਜਿਹੜਾ ਇਨਸਾਨ ਗੁਰੂ ਮਹਾਰਾਜ ਜੀ ਦੀ ਬਾਣੀ ਦਾ ਪਾਠ ਕਰਦਾ, ਅੰਮ੍ਰਿਤ ਵੇਲੇ ਉੱਠਦਾ, ਗੁਰੂ ਮਹਾਰਾਜ ਜੀ ਦੇ ਦੱਸੇ ਹੋਏ ਰਾਹਾਂ ਤੇ ਚੱਲਦਾ, ਉਹਦੀ ਸੋਚ ਹਮੇਸ਼ਾ ਹੀ ਪੋਜ਼ੀਟਿਵ ਹੋਊਗੀ। ਉਹ ਆਪਣੇ ਦੁੱਖ ਵਿੱਚ ਵੀ ਸੁੱਖ ਲੱਭ ਲੈਂਦਾ। ਕਈ ਇਨਸਾਨ ਤੁਸੀਂ ਦੇਖੇ ਹੋਣੇ ਆ ਜਿਹੜੇ ਗੁਰੂ ਮਹਾਰਾਜ ਜੀ ਦੀ ਬਾਣੀ ਸੰਗ ਚਰਨਾਂ ਨਾਲ ਲੱਗੇ ਹੋਏ ਨੇ, ਪਾਠ ਕਰਦੇ ਆ, ਤਾਂ ਉਹ ਤੁਸੀਂ ਇਨਸਾਨ ਸੋਚੋਗੇ ਕਿ ਇਨਸਾਨ ਨੂੰ ਕੋਈ ਦੁੱਖ ਨਹੀਂ ਆਉਂਦਾ, ਇਹ ਕਦੀ ਦੁਖੀ ਨਹੀਂ ਦੇਖਿਆ, ਅਸੀਂ ਤਾਂ ਹਰ ਵਕਤ ਚਿੰਤਾ ਪਰੇਸ਼ਾਨੀਆਂ 'ਚ ਘਿਰੇ ਰਹਿੰਦੇ ਹਾਂ। ਕਿਉਂ? ਕਿਉਂਕਿ ਜੀ ਉਹਨੂੰ ਆਪਣੇ ਗੁਰੂ 'ਤੇ ਭਰੋਸਾ ਹੁੰਦਾ, ਗੁਰੂ 'ਤੇ ਵਿਸ਼ਵਾਸ ਹੁੰਦਾ ਕਿ ਮਹਾਰਾਜ ਜਿਹੜੇ ਵੀ ਰਾਹ 'ਤੇ ਮੈਨੂੰ ਲੈ ਕੇ ਚੱਲਿਆ ਉਹ ਹਮੇਸ਼ਾ ਸਹੀ ਹੋਊਗਾ। ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ, ਧੰਨ ਧੰਨ ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ ਖੰਡੇ ਵਾਲੇ ਤੁਹਾਡੇ ਸਾਰਿਆਂ ਤੇ ਹਮੇਸ਼ਾ ਹੀ ਆਪਣੀ ਕਿਰਪਾ, ਮਿਹਰ ਤੇ ਦਇਆ ਦੀ ਦ੍ਰਿਸ਼ਟੀ ਬਣਾਏ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।